ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਕੋਲ ਰਸਾ ਉਹਨਾਂ ਦੀ ਹਦਾਇਤ ਅਨੁਸਾਰ ਇੱਕ ਪਰਚਾ ਦਰਜ ਹੋਇਆ ਸੀ ਥਾਣਾ ਮਕਬੂਲਪੁਰਾ ਥਾਣਾ ਬੱਲਾ ਚ ਐਫ ਆਈ ਆਰ ਨੰਬਰ 73 294/2025 अंडर सेक्शन 137109115218191093190 बीएनएस पीएस मुगुलपुरा गिरेज होया सीगा कि मिस्टर कपिल कुमार ने वो फैक्ट्री में डिजाइन मैनेजर हैगे है ਉਹ ਆਪਣਾ ਉਹਨਾਂ ਨੇ ਆਪਣੀ ਵਾਈਫ ਨੂੰ ਫੋਨ ਕੀਤਾ ਮੈਂ ਥੋੜੀ ਦੇਰ ਤੱਕ ਘਰ ਆ ਰਿਹਾ ਹਾਂ ਤੇ ਜਦੋਂ ਉਹਨਾਂ ਨੇ ਆਪਣੀ ਜਦੋਂ ਫੈਕਟਰੀ ਤੋਂ ਨਿਕਲੇ ਤੇ ਉਹ ਕਾਫੀ ਦੇਰ ਤੱਕ ਘਰ ਨਹੀਂ ਪਹੁੰਚੇ ਤੇ ਉਹਨਾਂ ਦੀ ਵਾਈਫ ਉਹਨਾਂ ਦਾ ਫੋਨ ਮਿਲਾਂਦੀ ਰਹੀ ਤੇ ਫੋਨ ਸਵਿਚ ਆਫ ਆਇਆ ਜਿਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਥਾਣੇ ਪਹੁੰਚਾ ਦਿੱਤੀ ਤੇ ਜਦੋਂ ਥਾਣੇ ਪਹੁੰਚਾ ਦਿੱਤੀ ਵੱਲੇ ਥਾਣੇ ਤੇ ਉਸ ਤੋਂ ਬਾਅਦ ਜਦੋਂ ਉਥੇ ਇੱਕ ਲਾ ਮਿਲੀ ਐਸਐਚਓ ਮੈਡਮ ਨੇ ਏਸੀਪੀ ਸਾਹਮਣੂ ਦੱਸਿਆ ਡਾਕਟਰ ਸ਼ਿੱਤਲ ਜੀ ਨੂੰ ਤੇ ਉਹਨਾਂ ਨੇ ਜਦੋਂ ਮੈਡਮ ਜਸਰੂ ਬਾਟ ਨੂੰ ਦੱਸਿਆ ਏਡੀਐਸਬੀ 3 ਮੈਡਮ ਨੂੰ ਇਹਨਾਂ ਨੇ ਵਕਫਾਕ ਟੀਮਸ ਬਣਾਈਆਂ ਤੇ ਇਹਨਾਂ ਨੇ ਇਨਫੋਰਮੇਸ਼ਨ ਦੇ ਉੱਪਰ ਰਕਪਨ ਕਰਦੇ ਤੇ ਟੀਮਸ ਬਣਾ ਕੇ ਤੇ ਪਤਾ ਕਰਨਾ ਸ਼ੁਰੂ ਕੀਤਾ ਜਿਸ ਤੋਂ ਬਾਅਦ ਸਾਨੂੰ ਪਤਾ ਚੱਲਿਆ ਕਿ ਜਿਹੜੇ ਮਿਸਟਰ ਕਪਲ ਕਪਿਲ ਕੁਮਾਰ ਨੇ ਉਹਨਾਂ ਨੂੰ ਕਿਡਨਾਪ ਕਰਕੇ ਕੁਝ ਲੋਕ ਉਹ ਤਰੰਤਰਨ ਸਾਈਡ ਤੇ ਲੈ ਗਏ ਜਿਹੜੇ ਅਕਿਊਜ਼ਡ ਆ ਹੈਗੇ ਆ ਉਹਨਾਂ ਦਾ ਨਾਮ ਹੈਗਾ ਰਜਿੰਦਰ ਸਿੰਘ ਅਲਾਇਸ ਬਾਬਾ ਆਕਾਸ਼ ਤੇ ਨਿਤਿਨ son of ਲਖਵਿੰਦਰ ਸਿੰਘ ਜੋਬਨ ਗਿਲ son of ਜਗੀਰ ਸਿੰਘ ਤੇ ਵਿਸ਼ਾਲ son of ਦਰਸੀਮ ਸਿੰਘ ਐਸਾਰੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਜਿਹੜੇ ਪੰਜ ਦੋਸ਼ੀ ਨੇ ਜਿਹੜੇ ਆਪਣਾ ਰਜਿੰਦਰ ਸਿੰਘ ਹੈ ਲੈਸ ਬਾਬਾ ਇਹਦੀ ਉਮਰ ਤਕਰੀਬਨ 26 ਸਾਲ ਹੈ ਬਾਕੀਆਂ ਦੀ ਉਮਰ ਤਕਰੀਬਨ 19 21 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਸਾਰੇ ਇੱਕ ਦੂਸਰੇ ਨੂੰ ਜਾਣਦੇ ਆ ਤੇ ਜਿਹੜਾ ਮਿਸਟਰ ਕਪਿਲ ਕੁਮਾਰ ਨੇ ਗੁਰਦਿਆਲ ਸਿੰਘ ਅ ਐਂਡ ਸੰਸ ਵੋਕਲ ਪੁਆਇੰਟ ਮੈਥਰ ਰੋਡ ਉਥੇ ਫੈਕਟਰੀ ਹੈਗੀ ਹੈ ਉਥੇ ਕੰਮ ਕਰਦੇ ਸੀਗੇ ਬੇਸਿਕਲੀ ਇਹਨਾਂ ਨੇ ਕੁਝ ਦਿਨ ਪਹਿਲਾਂ ਇਹਨੂੰ ਬਾਬੇ ਨੂੰ ਫੈਕਟਰੀ ਕਿਰਾਏ ਤੇ ਕਿਟਾਇਆ ਸੀ ਜਿਹੜਾ ਮਿਸਕੰਡਕ ਕਰਕੇ ਤੇ ਉਸ ਤੋਂ ਬਾਅਦ ਜਦੋਂ ਬਾਬੇ ਨੇ ਗੱਲ ਕੀਤੀ ਆਕਾਸ਼ ਨਾਲ ਤੇ ਬਾਕੀ ਆਪਣੇ ਸਾਥੀਆਂ ਨਾਲ ਉਹਨਾਂ ਨੇ ਕਿ ਇਹਦਾ ਬਦਲਾ ਲੈਣੇ ਆ ਤੇ ਜਦੋਂ ਮਿਸਟਰ ਕਪਿਲ ਕੁਮਾਰ ਨਿਕਲੇ ਫੈਕਟਰੀ ਤੋਂ ਫੈਕਟਰੀ ਤੋਂ ਜ਼ਿਆਦਾ ਦੂਰ ਨਹੀਂ 5-600 ਮੀਟਰ ਰਹੀ ਇਹਨਾਂ ਨੂੰ ਆਪਣਾ ਆਕਾਸ਼ ਫੋਲੋ ਕਰ ਰਿਹਾ ਸੀ ਆਕਾਸ਼ ਨੇ ਇਹਨਾਂ ਨੇ ਸਟ੍ਰੈਟਜੀ ਬਣਾਈ ਸੀ ਕਿ ਥੋੜਾ ਅੱਗੇ ਜਾ ਕੇ ਅਸੀਂ ਘੇਰ ਲਾਂਗੇ ਕਾਰ ਤੇ ਕਿਡਨੈਪ ਕਰ ਲਾਂਗੇ ਜਦੋਂ ਇਹਨਾਂ ਨੇ ਕਾਰ 'ਤੇ ਰਹੀ ਤੇ ਆਪਣਾ ਇਹ 5 ਲੋਕਾਂ ਨੇ ਉਹਨਾਂ ਨੇ ਕਪਿਲ ਕੁਮਾਰ ਦੀ ਕਾਰ ਦਾ ਸ਼ੀਸ਼ਾ ਤੋੜਿਆ ਕਪਿਲ ਕੁਮਾਰ ਨੂੰ ਕਾਰ ਤੋਂ ਕੱਢ ਕੇ ਪਿਛਲੀ ਸੀਟ ਸਟ੍ਰੇਡਿੰਗ ਸੀਟ ਤੋਂ ਪਿਛਲੀ ਸੀਟ ਤੇ ਬਿਠਾਇਆ ਉਸ ਬਾਅਦ ਇਹਨਾਂ ਨੇ ਲੈ ਕੇ ਤਰਨਤਾਰਨ ਵੱਲ ਤੇ ਜਦੋਂ ਤਰਨਤਾਰਨ ਨੂੰ ਵੱਲ ਲੈ ਕੇ ਜਾ ਰਹੇ ਸੀ ਮੇਨ ਹਾਈਵੇ ਤੋਂ ਉੱਥੇ ਟੋਲ ਪਲਾਜ਼ਾ ਹੁੰਦਾ ਉਸਮਾ ਟੋਲ ਪਲਾਜ਼ਾ ਉੱਥੇ ਉਹਨਾਂ ਨੇ ਦੇਖਿਆ ਜਿਹੜਾ ਰੂਟੀਨ ਚੈਕਿੰਗ ਲਈ ਅੱਜਕੱਲ ਤੁਸੀਂ ਦੇਖਦੇ ਹੋ ਕਿ ਜਗ੍ਹਾ ਪਰ ਜਗ੍ਹਾ ਨਾਕੇ ਲੱਗੇ ਐ ਉਥੇ ਇਹਨਾਂ ਨੂੰ ਥੋੜਾ ਡਰ ਪੈ ਗਿਆ ਫੇ ਦੁਬਾਰਾ ਵਾਪਸ ਆਏ ਤਾਰਾਮਲੇ ਪੁੱਲ ਤੇ ਉਸ ਵਾਰ ਦੂਸਰਾ ਰੂਟ ਫਟ ਕੇ ਪਿੰਡੋਂ ਪਿੰਡ ਹੀ ਗਏ ਤਰੰਤਰਨ ਉਥੇ ਡਾਲੇ ਕੇ ਪਿੰਡ ਹੈ ਉਥੇ ਡਾਲੇ ਕੇ ਪਿੰਡ ਇਹਨਾਂ ਦੇ ਰਿਸ਼ਤਦਾਰ ਦਾ ਕਰਖਾਨਾ ਹੀ ਪਿਆ ਹੈਗਾ ਸੀ ਕਾਫੀ ਦੇਰ ਤੋਂ ਉਹ ਇਹਨਾਂ ਨੂੰ ਪਤਾ ਸੀ ਬਾਬੇ ਉਹਨਾਂ ਨੂੰ ਉਥੇ ਇਹਨਾਂ ਨੇ ਵਿਕਟਮ ਨੂੰ ਕੰਟੈਂਟ ਡੇਟਨਟ ਰੱਖਿਆ ਉਥੋਂ ਇਹਨਾਂ ਨੇ ਰੈਂਸਮ ਡਿਮਾਂਡ ਕੀਤੀ ਵਨਸイヤー ਜਿਹੜੇ ਵਿਕਟਮ ਹੈ ਮਿਸਟਰ ਕਪਲ ਕੁਮਾਰ ਉਹਨਾਂ ਨੇ ਜਦੋਂ ਮਨ ਕਰਤਾ ਕਿ ਆ ਕਿ ਮੇਰੇ ਤੇ ਇੰਨੀ ਗੁੰਜਾਇਸ਼ ਹੀ ਨਹੀਂ ਮੈਂ ਨੌਕਰੀ ਪੇਸ਼ਾ ਬੰਦਾ ਹੈਗਾ ਮੈਂ ਤਾਂ ਸੈਲਰੀ ਮਿਲਦੀ ਹੈ ਮੇਰੇ ਤੇ ਇੰਨੀ ਗੁੰਜਾਇਸ਼ ਹੀ ਨਹੀਂ ਕਿ ਮੈਂ ਤੁਹਾਨੂੰ ਕਰੋੜ ਰੁਪਏ ਦੇ ਸਕਾਂ ਉਦੋਂ ਬਾਬਾ ਤੇ ਵਿਸ਼ਾਲ ਪਹਿਲਾਂ ਜਾ ਕੇ ਕਾਰ ਡਿਸਪੋਜ਼ ਆਫ ਕੀਤੀ ਇੱਕ ਅ ਅਬੈਂਡੰਟ ਜਗ੍ਹਾ ਤੇ ਆਪਣਾ ਰੋਲੇ ਵਾਲਾ ਪੁੱਲ ਲਾਗੇ ਉਸ ਤੋਂ ਬਾਅਦ ਲੈ ਗਏ ਉਸ ਤੋਂ ਬਾਅਦ ਦੁਬਾਰਾ ਆਏ ਤੇ ਇਹ ਦੋ ਜਣੇ ਲੈ ਗਏ ਨੂੰ ਆਪਣਾ ਕਪਿਲ ਕੁਮਾਰ ਨੂੰ ਕੋਈ ਮਤਲਬ ਕਿ ਸੁਨਸਾਨ ਥਾਂ ਤੇ ਉਸ ਤੋਂ ਉਹਨਾਂ ਨੇ ਚੰਗਾ ਕੁੱਟਿਆ ਤੇ ਮੂੰਹ ਤੇ ਵੀ ਸੱਟਾਂ ਮਾਰੀਆਂ ਸਿਰ ਤੇ ਵੀ ਸੱਟਾਂ ਮਾਰੀਆਂ ਇਹਨਾਂ ਦੀ ਤਰਫ ਤੋਂ ਜਿਹੜਾ ਵਿਕਟਮ ਕਪਿਲ ਕੁਮਾਰ ਹੈ ਹੀ ਵਾਸ ਡੈਡ ਪਰ ਜਦੋਂ ਇਹ ਮਾਰ ਕੇ ਚਲੇ ਗਏ ਉਸ ਤੋਂ ਬਾਅਦ ਇਹ ਦੋਨੋਂ ਜਣੇ ਦੁਬਾਰਾ ਉਸ ਕੋਠੀ 'ਚ ਗਏ ਤੇ ਇਹ ਪੰਜ ਜਣੇ ਉਸ ਕੋਠੀ ਵਿੱਚ ਦੁਬਾਰਾ ਇਕੱਠੇ ਹੋਏ ਤੇ ਉਸ ਤੋਂ ਬਾਅਦ ਅੰਬਸਰੀਆ ਚਲੇ ਕੁਤਵਲੀ ਲੱਗੇ ਉਸ ਤੋਂ ਬਾਅਦ ਆ ਕੁਤਵਲੀ ਲੱਗੇ ਇਹਨਾਂ ਨੇ ਹੋਟਲ ਲਿੱਤਾ ਪੂਰੀ ਰਾਤ ਉੱਥੇ ਰਹੇ ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਆਪ ਕੋ ਆਪਣੇ ਘਰ ਚਲੇ ਗਏ ਉਨੀ ਦੇਰ ਤੱਕ ਜਿਹੜੇ ਕਪਿਲ ਕੁਮਾਰ ਨੇ ਉਹ ਲੱਗੇ ਇੱਕ ਲੋਕਲ ਹਸਪੀਟਲ ਸੀਗਾ ਉੱਥੇ ਪਹੁੰਚੇ ਤੇ ਜਦੋਂ ਉੱਥੇ ਪਹੁੰਚੇ ਉਹਨਾਂ ਨੇ ਆਪਣਾ ਦੱਸਿਆ कि मेरे मेरा फोन नंबर आएगा मेरे भाई का हैगा वो मैंने इन्फॉर्म ਕੀਤਾ ਤੇ ਨਾਲ ਦੇ ਨਾਲ ਹੀ ਸਾਡੀ ਪੁਲਿਸ ਪਾਰਟੀ ਵੀ ਪਹੁੰਚੀ ਤੇ ਕਰਦੇ ਵੀ ਪਹੁੰਚੇ ਤੇ ਉਹਨਾਂ ਨੂੰ ਉਸ ਤੋਂ ਬਾਅਦ ਅਮਨਦੀ ਹੌਸਪੀਟਲ ਅੰਮ੍ਰਿਤਸਰ ਸ਼ਿਫਟ ਕੀਤਾ ਥੇ ਹੀ ਇਸ ਅੰਡਰਗੋਇੰਗ ਟਰੀਟਮੈਂਟ ਰਾਈਟ ਨਾਉ ਤੇ ਜਦੋਂ ਅ ਸਾਨੂੰ ਸਾਰਾ ਕੁਝ ਪਤਾ ਚੱਲਿਆ ਅਸੀਂ ਥਰੂ ਦ ਹੈਲਪ ਆਫ ਟੈਕਨੀਕਲ ਟੀਮ ਐਂਡ ਟੈਕਨੋਲੋਜੀ ਅਸੀਂ ਸਾਰਿਆਂ ਨੂੰ ਅ ਕ੍ਰੈਕਡਾਊਨ ਕੀਤਾ ਤੇ ਉਹਦੇ ਵਿੱਚ ਅਸੀਂ ਰਜਿੰਦਰ ਸਿੰਘ ਅਕਾਸ਼ ਤੇ ਨਤਨ ਵਿਸ਼ਾਲ ਤੇ ਜੋਬਨ ਸ਼ੇਰਗਿਲ ਨੂੰ ਅਸੀਂ ਅਰੈਸਟ ਕੀਤਾ ਤੇ ਹੋਰ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਨਾ ਜਿਹੜੇ ਇਕਿਊਸ ਹੈਗੇ ਐ ਇਹਨਾਂ ਨੇ ਮਿਸਟਰ ਕਬਿਲ ਕੁਮਾਰ ਦੇ ਹੱਥੋਂ ਉਹਨਾਂ ਦਾ 골ਡ ਦਾ ਕੜਾ ਵੀ ਕੱਢ ਲਿਆ ਸੀਗਾ ਤੇ ਉਹ ਵੇਚ ਵੀ ਦਿੱਤਾ ਸੀ 80-85 ਹਜ਼ਾਰ ਇਹਨਾਂ ਨੂੰ ਉਹਦਾ ਪੈਸਾ ਵੀ ਮਿਲ ਗਿਆ ਸੀਗਾ ਉਹ ਜਿਹੜਾ ਕਿ ਉਹਨਾਂ ਨੇ 15 ਤੋਂ 20 ਹਜ਼ਾਰ ਆਪਸ ਵਿੱਚ ਇਹਨਾਂ ਨੇ ਵੰਡ-ਵੰਡ ਲਿਆ ਸੀ ਤੇ ਉਸ ਬਾਅਦ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਬਾਕੀ ਸਾਰੇ ਜਨੇ ਤਿੰਨ ਤਰੀਕ ਨੂੰ ਰੈਸਟ ਹੋ ਗਏ ਸੀ ਤੇ ਇੱਕ ਸਾਡੇ ਹੈਗਾ ਜਿਹੜਾ ਵਿਸ਼ਾਲ ਹੈ ਉਹ ਚਾਰ ਤਰੀਕ ਨੂੰ ਅਰੈਸਟ ਹੋਇਆ ਐ ਸਾਰੇ ਬੇਸਿਕਲੀ ਲੇਬਰ ਦਾ ਕੰਮ ਕਰਦੇ ਐ ਤੇ ਹੁਣ ਸਾਨੂੰ ਇਹਨਾਂ ਦਾ ਆਪਣਾ ਤਿੰਨ ਦਿਨ ਦਾ ਰਿਮਾਨਡ ਮਿਲੇ ਐ ਫੋਰ ਅਬ ਵੀ ਇਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਜਿਹੜੇ ਇਹਨਾਂ ਨੇ ਪਹਿਲਾਂ ਕ੍ਰਾਈਮ ਕੀਤੇ ਐ ਤੇ ਜਿਹੜੀ ਚੀਜ਼ਾਂ ਸਾਨੂੰ ਇਹਨਾਂ ਤੋਂ ਰਿਕਵਰ ਹੋਈਆਂ ਇੱਕ ਤਾਂ ਜਿਹੜੀ ਸਕੋਡਾ ਕਾਰ ਐ ਇੱਕ ਵਿਕਟਿਮ ਦੀ ਉਰੇ ਕ버 ਯਾ ਦੱਤਰੋ ਯਾ ਮੋਟਰਸਾਈਕਲ ਯਾ ਸਕੂਟੀ ਹੋਈ ਐ ਇਹ ਚਾਰ ਚੀਜ਼ਾਂ ਟਿੱਕੜਾ ਗੋਲ ਟਕੜਾ